ਹਾਂਜੀ ਯਾਰ, ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਮਿੱਤਰੋ, ਤਾਂ ਨਾ ਖੜਕਾ ਹੋਈ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਆਹ ਫੜ ਲਏ ਬਾਈ ਦੋ ਬੰਦੇ ਆ ਦੇ, ਉਹ ਵੇ ਕੀ ਛੇੜਛਾੜ ਕਰੀ ਜਾਂਦੇ ਆ।
ਨਾ ਵੀਡੀਓ ਬੰਦ ਆ।
ਨਾ ਨਾ ਬਾਈ, ਆਹ ਦੇਖੋ ਤੇ ਜਿੰਦਾ ਵੱਢੀ ਜਾਂਦੇ। ਉਹ ਚੱਕੋ ਡਾਂਗ ਮਾਰ
ਦਾਤੀ ਦਾਤੀ ਵੜ ਦੇ ਭੈਣ।
ਹੈਂ। ਆਹ ਵੇਖ ਲਓ ਬਾਈ, ਦੋ ਬੰਦੇ, ਇੱਕ ਤਾਂ ਬੰਦਾ ਇਹ ਆ, ਇਹ ਇਹਦਾ ਹੈਲਪਰ ਲੱਗਦਾ ਮੈਨੂੰ, ਇਹ ਇੱਧਰ ਨਿਗਾਹ ਰੱਖਣ ਲਈ ਖੜਾ ਸੀਗਾ।
ਆ ਲੋਕ ਬਾਈ ਵੱਢੀ ਜਾਂਦਾ, ਮੈਂ ਤਾਂ ਬਾਈ ਉਹ ਬਾਈ ਮੈਂ ਤਾਂ ਫੜੀ ਜਾਂਦਾ ਯਾਰ ਇਹਨੂੰ।
ਇੱਕ ਮਿੰਟ ਬਾਈ, kabootar ਦਾ ਤੇਰੇ ਬੋਰੇ ਚ ਪਾ ਲੈਂਦੇ ਫੇਰ ਵੀਡੀਓ ਬਣਾਈ।
ਉੱਤੋਂ ਫੜ ਲਏ। ਤੁਸੀਂ ਕਰੀ ਕੀ ਜਾਂਦੇ ਯਾਰ, ਮੈਨੂੰ ਸਮਝ ਨਹੀਂ, ਜਿੰਦਾ ਕਿਉਂ ਵੱਢੀ ਜਾਂਦੇ ਬਾਈ?
ਬਾਈ ਯਾਰ kabootar ਲੈ ਕੇ ਜਾਣੇ ਬਾਈ, kabootar ਲੈ ਕੇ
ਕਿਹੜਾ ਪਿੰਡ ਆ ਤੁਹਾਡਾ?
ਹੈ
ਜਾਣੇ ਆ ਬਾਈ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਡਾ ਚਾਰ ਘਰ ਛੱਡ ਕੇ ਜਿੱਥੇ ਬੋਰਡ ਲੱਗਾ।
ਬਾਈ ਸਬਸਕ੍ਰਾਈਬਰ ਆ ਬਾਈ ਤੁਹਾਡੇ, ਅਸੀਂ kabootar ਲੈਣ ਆਏ ਸੀਗੇ ਜੀ।
ਤੇ kabootar ਐਂ ਲਈਦੇ ਹੁੰਦੇ ਆ?
ਹਾਂਜੀ।
ਪੁੱਛ ਕੇ ਨਹੀਂ ਤੁਹਾਨੂੰ ਅਕਲ ਹੈ ਨਹੀਂ ਤੁਹਾਨੂੰ,
ਉਹ ਮੈਂ ਤੁਸੀਂ ਦੇਣੇ ਨਹੀਂ।
ਉਹ ਤੁਸੀਂ ਦਿੰਦੇ ਨਹੀਂ ਉਂਝ ਦਿੰਦੇ ਨਹੀਂ ਤੁਸੀਂ।
ਸਿਖਾਈ ਨਹੀਂ ਕਿਸੇ ਨੇ, ਬਣੀ ਨਹੀਂ ਗੱਲ।
ਨਾ ਯਾਰ।
ਪਰ ਹੋਇਆ ਭਰਾ, ਮੈਂ ਚੁੱਪ ਕਰ ਜਾ, ਵੀਰ ਤੇ ਕਹਿਣ ਕੋਈ ਜ਼ਿਆਦਾ ਦਾਤੀ ਜਾਓ।
ਉਹ ਥੋੜਾ ਤਾਂ ਕਰਕੇ ਵੱਢੀ ਦਾ ਹੁੰਦਾ।
ਓਏ ਤਾਂ ਇੱਥੋਂ ਹੀ ਲੱਗ ਗਿਆ ਸਿਰੇ ਤੋਂ ਹੀ।
ਇਹ ਤੁਹਾਨੂੰ ਦੱਸਦਾ ਬਾਈ ਕੀ ਚੱਕਰ ਪੈ ਗਿਆ। ਇਹ ਨਾ ਇੱਕ ਮਿੰਟ ਕੈਮਰਾ ਸਾਫ਼ ਕਰਨ ਵਾਲਾ ਬਾਈ, ਦਾਤੀ ਨਾਲ ਗੁਣ ਜਿੰਦੇ ਵੱਢਦਾ ਹੁੰਦਾ। ਆ ਦਾਤੀ ਲਿਆ ਕੇ ਰੱਖੀ ਵੀ ਆ ਦੋਨੇ ਦੀ ਯਾਰ, ਦਾਤੀ ਨਾਲ ਦੋਨੇ ਤੇਰਾ ਦਿਮਾਗ ਸੈੱਟ ਆ।
ਉਹ ਨਹੀਂ, ਇਹ ਤਾਂ ਘਾਹ ਵੱਢਣ ਨੂੰ ਲਿਆਂਦੀ ਉਹਦੇ।
ਤੇ ਬਾਕੀ ਬਈ ਇੱਕ ਬਾਈ ਨੇ ਕੱਲ ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਤੁਹਾਡਾ ਸ਼ਹਿਰ ਮੋਗਾ। ਹਾਂ ਬਾਈ, ਆਪਣਾ ਸ਼ਹਿਰ ਅੱਜ ਮੈਂ ਰਿਵੀਲ ਕਰਦਾ ਸ਼ਹਿਰ। ਮੈਂ ਵੈਸੇ ਵੀ ਇੱਕ ਅੱਧੀ ਵਾਰ ਸ਼ਾਇਦ ਪਹਿਲਾਂ ਦੱਸਿਆ ਹੋਵੇ, ਵੈਸੇ ਨਹੀਂ ਦੱਸਿਆ, ਮੈਂ ਅੱਜ ਦੱਸਣ ਲੱਗਿਆ। ਮੈਂ ਕਿਹਾ ਸੀ ਮੈਂ 10,000 ਸਬਸਕ੍ਰਾਈਬਰ ਹੋ ਜਾਣਗੇ ਫੇਰ ਆਪਾਂ ਰਿਵੀਲ ਕਰ ਦਾਂਗੇ।
ਜੇ ਕਿਤੇ kabootar ਲੈ ਕੇ ਨੇ ਬਾਰੀਆਂ ਖੁੱਲੀਆਂ ਤੇ ਲੈ ਜਾਓ।
ਹਾਂ ਲੈ ਜੀ, ਲੋਕ ਤੋੜ ਦਿੰਦੇ ਓਏ ਤੇ ਆ ਜਾਓ ਕਿਤੇ ਗੱਡੇ ਕਿੱਥੇ ਲੈ।
ਤੇ ਬਈ ਆਪਣਾ ਸ਼ਹਿਰ ਮੋਗਾ ਵਾ, ਸ਼ਹਿਰ ਦੇ ਵਿੱਚ ਹੀ ਘਰ ਆ, ਠੀਕ ਆ। ਕੋਈ ਪਿੰਡ ਨਹੀਂਗਾ, ਨਾ ਲੱਗਦੇ ਪਿੰਡ ਬੜੇ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੁੰਦੇ ਆ, ਕੋਈ ਪਿੰਡ ਨਹੀਂ, ਆਪਣਾ ਸ਼ਹਿਰ ਹੀ ਮੋਗਾ ਹੀ ਆ। ਓਕੇ, ਖਾਸ ਹੀ, ਠੀਕ ਆ ਬਾਈ।
ਨਹੀਂ ਨਹੀਂ, ਆਮ
ਉਹ ਕੱਲ ਇੱਕ ਬਾਈ ਨੇ ਜਦੋਂ ਆਪਾਂ ਦਾਣੇ ਲੈਣ ਗਏ ਨਾ, ਮੈਂ ਤੇ ਗੋਰੀ ਯਾਰ, ਉਹ ਬਾਜ਼ਾਰ ਦਿਖਾਤਾ ਮੈਂ ਥੋੜਾ ਜਿਹਾ, ਉਹਨੇ ਫਿਰ ਜੱਜ ਕਰ ਲਿਆ।
ਉਹ ਫਿਰ ਪਛਾਣ ਲੈਣਾ।
ਤੇ ਉਹ ਬਾਈ ਹੈਗਾ ਡਰੋਲੀ ਭਾਈ ਦਾ, ਉਹਨੇ ਲਿਖਿਆ ਆਪਦਾ ਪਿੰਡ ਮਖੂ ਦੇ ਆ ਨੰਨਾ ਬਾਈ ਮਖੂ ਦਾ ਵਾ ਤੇ ਮੇਜਰ ਪਾਕਿਸਤਾਨ ਦਾ ਵਾ, ਠੀਕ ਆ।
ਇਹ ਆਪਾਂ ਹੈਗੇ ਮਖੂ ਦੇ, ਆਪਾਂ ਹੈਗੇ ਮਖੂ ਦੇ।
ਯਾਰ kabootar ਭੁੱਖੇ ਆ, ਟਰੇ ਤਾਂ ਲਿਆ ਕੇ ਰੱਖੀ ਵੀ ਇਹਨਾਂ ਨੇ,
ਹੁਣ ਕੋਸ਼ਿਸ਼ ਕਰੀ ਜਾਂਦੇ ਜਿੱਦਾਂ
ਪਰ ਆਵੇ ਜਿੰਦਾ ਨਹੀਂ ਹਜੇ ਲੋਟ ਆਇਆ ਇਹਨਾਂ ਤੋਂ ਦੋਨਾਂ ਤੋਂ।
ਸਾਡਾ ਪਤਾ ਕੀ ਇਰਾਦਾ ਵਾ, ਜਿੰਦਾ ਖੋਲ ਕੇ ਦਾਣੇ ਦੂਣੇ ਖਵਾ ਕੇ ਫੇਰ ਬੋਰੀ ਚ ਪਾ ਕੇ ਲੈ ਕੇ ਜਾਣਾ।
ਓਕੇ, ਮੇਜਰ ਨੂੰ
ਸਾਈਡ ਹੋ ਮਾੜਾ ਆ,
ਭੁੱਖੇ ਨਹੀਂ ਲੈ ਕੇ ਆਂਦੇ।
ਫੜਾ, ਮੇਜਰ ਨੂੰ ਫੜਾ।
ਤੇ ਕਹਿੰਦਾ ਤਾਂ ਮੈਂ ਹੀ ਐ ਕਰੀਏ ਨਾ, ਮੇਜਰ ਤੱਕ ਭੰਨਣ ਤੇ ਲੱਗਾ ਪਿਆ।
ਲੋਕ ਖੋਲ ਕੇ ਦੇਖੀਏ। ਮੈਂ ਤਾਂ ਥੋੜੇ ਚਲਾਉਣਾ
ਆ ਮੈਂ ਤਾਂ ਹੀ ਤਾਂ ਆਇਆ ਨਾ, ਠੱਕ ਠੱਕ ਜੀ ਹੋਈ ਜਾਂਦੇ। ਮੈਂ ਕਿਹਾ ਇਹਨਾਂ ਨੇ ਕੁੰਡਾ ਯਾਰ ਲਈ ਛੱਡ ਦੇਣੀ ਆ ਥੋੜੇ ਨਾਲ।
ਉਹ ਮੈਨੂੰ ਆਏ ਸੀ
ਨੰਨੇ ਯਾਰ ਵੀ ਤੁਸੀਂ ਨਹੀਂ ਚੋਰੀ ਕਰ ਸਕਦੇ ਕਿਤੇ ਵੀ,
ਇਹ ਤਾਂ ਘੰਟਾ ਹੋ ਗਿਆ।
ਇਹ ਨਹੀਂ ਨਹੀਂ,
ਖੜਕਾ ਕਰਕੇ ਤੁਸੀਂ ਤੇ ਜਿਵੇਂ ਮੈਂ ਤਾਂ ਚੜਿਆ ਆਇਆ ਤਾਂ ਹੋਰ ਵੀ ਕੋਈ ਚੜਿਆ ਹੋਊ।
ਉਹ ਇਹਨੇ ਕੀਤਾ ਖੜਕਾ।
ਨਾ ਯਾਰ, ਇਹ ਕੰਮ ਨਹੀਂ ਕਦੇ ਵਾਸਤੇ ਵੀ ਚੋਰੀ ਕਰਨੀ ਨਾ ਸ਼ਾਂਤੀ।
ਨਹੀਂ, ਗਰੰਡਰ ਲੈ ਕੇ ਆਵਾਂਗੇ ਜੇ ਆਉਣ ਲੱਗਾ ਨਾ ਦੂਜਾ ਤਾਂ ਆਪਾਂ ਉਹਦੇ ਨਾਲ ਹੀ ਵੱਢ ਨਾਲ ਹੀ kabootar ਕੱਢ।
ਬਟ
ਨਹੀਂ ਤੇਜ਼ਾਬ ਲੈ ਕੇ ਚੱਲਿਆ ਕਰਾਂਗੇ ਦੂਜਾ ਮਹਿੰਗੇ ਵਾਲਾ। ਦੋ ਬੂੰਦਾਂ ਪਾਈਆਂ, ਚੱਲ ਵੀ ਨਾ ਆਵਾਜ਼
ਅੱਛਾ, ਉਹਦੇ ਨਾਲ ਪਿਘਲਾ ਹੀ ਦੇਣਾ ਹੈ,
ਤੇਰੀ ਭੈਣ ਆਪਣੇ ਪੈਰ ਤੇ ਪੈ ਗਿਆ ਜਾਂ kabootar ਤੇ ਪੈ ਗਿਆ।
ਆਵੇ।
ਬਸ ਲੱਗ ਜੂ ਪਤਾ ਵੀ 100 ਦਿਨ ਚੋਰ ਤੇ ਇੱਕ ਦਿਨ ਸਾਧ ਦਾ, ਮੌਕੇ ਤੇ ਹੀ ਕੰਮ ਹੋ ਜਾਣਾ ਬੰਦੇ ਦਾ ਵੀ।
ਆਹ ਹੋਰ ਜੇਬ ਚ ਪਾਈ, ਜੇਬ ਚ ਪਾਈ ਸ਼ੀਸ਼ੀ ਟੁੱਟ ਜੇ ਤੇ ਰਸਕਦਾ ਜਾਵੇ,
ਇਹਦੇ ਗੂਠਾ ਜਿਹਾ ਵੀ ਹੈ ਨਾ। ਨਹੀਂ ਓਏ, ਜਿੱਥੇ ਇਹਦੇ ਤੌਂਕੇ ਤੌਂਕੇ ਤੇ ਗੂਠੇ ਉਂਗਲ ਤੇ ਪੈ ਗਏ, ਨਾਲ ਹੀ ਇੱਥੇ ਗੂਠਾ ਜਿਹਾ ਲੈ ਕੇ ਤੇ ਪਿਘਲ ਜਾਣਾ।
ਡੀਐਨਏ ਮਿਲ ਜਾਣਾ।
ਵੱਢੇਗਾ ਅੱਜ ਦੀ ਤਰੀਕ 'ਚ ਕਿ ਨਹੀਂ?
ਔਖਾ।
ਹੁਣ ਤੇ ਭੈਣ ਦੇ ਮੈਂ ਹੀ ਵੱਢਿਆ ਇੰਨਾ ਆ, ਇੰਨਾ ਮੈਂ ਹੀ ਵੱਢਿਆ।
ਔਖਾ ਯਾਰ ਤੇਰਾ। ਲਓ ਬਾਈ, ਤੁਹਾਨੂੰ ਮੈਂ ਇੱਧਰਲੇ ਖੁੱਡੇ ਵਾਲੇ ਜਾਨਵਰ ਦਿਖਾਵਾਂ।
ਫਿਰ ਮੇਜਰ ਨੇ ਮੱਕੀ ਦੇ ਕਿੰਨੀ ਪਾਤੀ?
ਓਏ ਉਹੀ ਤਾਂ ਗੱਲ ਆ ਯਾਰ, ਤੁਸੀਂ ਤਾਂ ਇੱਥੇ ਜੱਖਣਾ ਹੀ ਕੱਢੀ ਪਈ ਆ ਲੈ ਦਾਣਿਆਂ ਦੀ।
ਮੁੱਠੀ ਕੁ ਮੱਕੀ ਪਾਈ।
ਬਾਕੀ ਬਈ ਇੱਧਰ ਵੀ ਦੋਨੇ ਬੱਚੇ ਕੱਢਦੇ ਨਵੇਂ, ਆ ਦੇਖ ਲਓ ਨਿੱਕੇ ਨਿੱਕੇ ਆ। ਹੁਣ ਉਹ ਕੱਢੂਗੀ ਸਾਹਮਣੇ ਵਾਲੀ, ਇੰਨੇ ਆ ਨਹੀਂ ਹਜੇ ਕੱਢਦੇ। ਆ ਉੱਥੇ ਆਂਡਾ ਧਰਿਆ ਉਹਨਾਂ ਨੇ ਕਿ ਨਹੀਂ? ਨਹੀਂ ਹਜੇ ਨਹੀਂ, ਉਹਨੇ ਵੀ ਨਹੀਂ ਕੱਢਿਆ ਹਜੇ ਬੱਚਾ। ਆਹ ਬੱਚੇ ਵਾਹਵਾ ਵੱਡੇ ਹੋ ਗਏ ਆ।
ਹੋਰ 5-7 ਦਿਨਾਂ ਨੂੰ ਚੱਕ।
ਦੇਖ ਲਓ। ਓਏ ਲੜੋ ਨਾ, ਲੜੋ ਨਾ ਬਾਈ, ਪਾਣੀ ਪੂਣੀ ਓਕੇ ਰਿਪੋਰਟਾਂ ਵਾ ਲਾ ਦੇ ਫਿਰ ਦੀ ਕੁੰਡਾ।
ਆਈ ਮੇਜਰ, ਉਹ ਚਿੜੀ ਮਾਰ ਆਈ।
ਕੁਛ ਨਹੀਂ ਯਾਰ ਨੰਨੇ ਯਾਰ, ਇੱਕ ਜਿੰਦਾ ਹੀ ਨਹੀਂ ਵੱਢਿਆ ਜਾਂਦਾ ਯਾਰ, ਕਮਾਲ ਕਰਤੀ ਯਾਰ।
ਤੂੰ ਕਹਾਂ ਵੀਡੀਓ ਬਣਾਈ ਨਾ ਤੂੰ ਖੋਲ।
ਵੀਡੀਓ ਮੈਂ ਵੇਖਣਾ ਸੀਗਾ, ਮੈਂ ਕਿਹਾ ਯਾਰ ਤੋੜ ਭੰਨ ਟਕਾ ਕੀ ਕਰੀ ਜਾਂਦੇ ਇਹਦਾ ਫਿਰ ਯਾਰ।
ਫਿਰ ਮੈਨੂੰ ਆਏ ਸੀ ਨਾ ਸੱਟ ਮਾਰ ਕੇ ਬਾਰੀ ਲਾ ਨਹੀਂ ਤੇ ਇਧਰ ਉਹ ਲੈ ਗਏ ਕੱਢਦੇ ਤੇ ਵਾਈਫਾਈ ਤੇ
ਉਹੀ ਤਾਂ ਗੱਲ ਆ। ਠੀਕ ਆ ਬਾਈ, ਇਹ ਦੋਨੇ ਜਣੇ ਯਾਰ ਜਿੰਦਾ ਜਿੰਦਾ ਵੱਢੀ ਜਾਣਗੇ, ਮੈਂ ਥੋੜਾ ਜਿਹਾ ਕੰਮ ਜਾਣਾ ਤੇ ਕਰ ਦੋਗੇ ਅੱਧੇ ਅੱਧੇ ਹੱਲ ਕਿ ਨਹੀਂ?
ਜਾ ਭਾਈ ਨਾ ਕੱਲ ਕੱਲ
kabootar ਨਾ ਭੁੱਖਾ ਮਾਰ ਦੇਣੇ, ਮਾੜਾ ਮੋਟਾ ਛੋਲੇ ਦੇ ਦੀ ਯਾਰ ਬੱਚਿਆਂ ਨੂੰ। ਠੀਕ ਆ, ਚੱਲ ਠੀਕ ਆ ਫਿਰ। ਤੇ ਮੁਰਗੀਆਂ ਵੀ ਛੱਡਦੀ ਆ ਤੇ ਘਾਹ ਥੋੜਾ ਜਿਹਾ ਵੱਢ ਕੇ ਪਾ ਦਈਏ।
ਚਿੜੀ ਮਾਰ, ਚਿੜੀ ਮਾਰ, ਜਿੰਦਾ ਵੱਡੇ ਹੁੰਦੇ ਹਾਂ।
ਹੈਲੋ ਓਏ ਇੱਧਰ ਮਾੜਾ ਘਾਹ ਉਹਨਾਂ ਨੂੰ ਪਾ ਦੀ, ਕੁੱਕੜਾਂ ਨੂੰ, ਉਹਨਾਂ ਨੂੰ ਛੱਡਦੀ ਮੇਜਰਾ 10 ਮਿੰਟ ਯਾਰ ਬਾਈ ਬਣਾ।
ਉਹ ਕਾ ਨਾ ਨਾ ਕਾ ਚਿੜੀ ਮਾਰ ਉਹ ਬਲੇ।
ਠੀਕ ਆ ਮਿੱਤਰੋ। ਬਾਈ ਮੈਂ ਦੁਬਾਰਾ ਚੱਲ ਕੇ ਇੱਥੇ ਆ ਗਿਆ ਤੇ ਪ੍ਰਦੀਪ ਤੋਂ ਨਾ ਹਜੇ ਤੱਕ ਜਿੰਦਾ ਨਹੀਂ ਵੱਢਿਆ ਗਿਆ। ਚੱਕਦੇ ਚੱਕਦੇ ਮਿੰਟ ਮਾਰ। ਇਹ ਚੀਚੀ ਲਗੇ। ਚੱਲ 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 ਚੱਲ, ਮਾੜਾ ਜਿਹਾ ਰਹਿ ਗਿਆ। ਚੱਕਦੇ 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 ਚੱਕਦੇ।
ਲੱਗਦਾ ਹੀ ਮਾੜਾ ਜਿਹਾ।
ਉਹ ਨਹੀਂ ਨਹੀਂ, ਖਿੱਚਦੇ ਕੰਮ ਖਿੱਚਦੇ।
ਦੰਦੇ ਦਾ ਵਿਚਾਰੇ ਦੇ ਸਾਰੇ ਮਰ ਗਏ।
ਦੰਦੇ ਤੁਸੀਂ ਕੋਈ ਮਾਰੇ ਆ, ਬਲੇਡ ਵੀ ਤੋੜਿਆ ਪਿਆ ਬਾਈ, ਉਹ ਪਿਆ ਇਹਦਾ ਬਲੇਡ ਦਾ ਹਿੱਸਾ ਦੇਖ ਲਓ, ਆਹ ਪਿਆ ਲੈ।
ਮੈਂ ਨਹੀਂ ਤੋੜਿਆ ਭਰਾਵਾ, ਨਹੀਂ ਤੋੜਿਆ।
ਉਹਨੇ ਆ ਤੇਰਾ ਘਾਹ ਬਹੁਤ ਦਿਨਾਂ ਦਾ ਬਾਈ ਲਾਰਾ ਲਾਇਆ ਹੋਇਆ ਤੇ ਚੱਕ ਦੇ ਮੇਰਾ ਬਾਈ, ਮੈਂ ਮਾਰ ਕਰਾਂ ਦੀ।
ਇਹ ਬਈ ਅੱਜ ਹੱਥ ਨਹੀਂ ਹੋਊਗਾ ਹੁਣ ਤੂੰ ਮੈਂ ਨਾ ਠੀਕ ਨਹੀਂ।
ਠੀਕ ਤਾਂ ਕੋਈ ਵੀ ਨਹੀਂ ਹੁੰਦਾ, ਇਹ ਸਾਰੇ ਧੱਕੇ ਨੇ ਤੁਰੇ ਫਿਰਦੇ। ਮੇਜਰ ਨੂੰ ਚੜਾ ਦੇ।
ਉਹ ਨਾ ਹੈਟ ਆ
ਉਹ ਨਾ ਅਲਰਜੀ ਹੋ ਜੂ ਕਿਸੇ ਚੀਜ਼ ਤੋਂ ਆਪ।
ਅਲਰਜੀ ਇਹਨੂੰ ਕਾਹਦੀ ਅਲਰਜੀ ਹੋਣੀ ਹੈ?
ਭਕਾਈ ਮਰੀ ਜਾਂਦਾ
ਉਹ ਚੱਲ ਮੇਜਰਾ ਯਾਰ,
ਪਸ਼ੂਆਂ ਨੂੰ ਵੀ ਕਦੇ ਅਲਰਜੀ ਹੁੰਦੀ ਦੇਖੀ ਤੂੰ?
ਪਸ਼ੂਆਂ ਨੂੰ ਹੋ ਜਾਂਦੀ ਹੁੰਦੀ ਬਾਈ।
ਯਾਰ ਦੰਦਾਂ ਨਾਲ ਵੜਦੇ ਰੇਡੇ ਤੇਰੇ ਦੰਦ ਆ।
ਓਏ ਛੱਡ,
ਆ ਗਿਆ ਬਸ। ਤੈਨੂੰ ਵੀਡੀਓ ਦੀ ਪਈ ਆ ਸਾਈਡ। ਮੈਨੂੰ ਇਧਰ ਕੋ ਦੱਸਦਾ ਨਹੀਂ, ਮੈਨੂੰ ਕੋ ਦੱਸਦਾ ਨਹੀਂ।
ਉਹ ਦਿਖਾਉਣਾ ਯਾਰ ਆਪਾਂ। ਆ ਲੈ ਕਰਤਾ ਕੰਮ ਏ
ਆਹ
ਮੇਜਰ ਪਾਸ ਆ ਜੀ
ਬਾਈ, ਵਧਾਈਆਂ ਬਾਈ, ਵਿਚਾਰੇ ਨੇ ਕਿਸੇ ਹਿਸਾਬ ਚ ਵੀ ਵੱਢਤਾ।
ਉਹਦਾ ਯਾਰ
ਚਲੋ
ਲੈ ਕਿਉਂ ਉਹ ਤਾਂ ਮੈਂ ਲੱਗਾ ਸੀ ਸ਼ੁਰੂ ਤੋਂ।
ਕੰਗ੍ਰੈਚੁਲੇਸ਼ਨ।
ਸ਼ੁਰੂਆਤ ਬਈ ਨੁੰਨੇ ਨੇ ਕੀਤੀ ਤੇ ਐਂਡ ਤੇ ਮੇਜਰ ਨੇ ਕੀਤੀ। ਚੱਲ ਚੱਕ ਦੱਸ ਦੋ।
ਫਿਰ ਬਾਅਦ ਮੈਂ ਕਿਤੇ ਇੱਟਾਂ ਉੱਟਾਂ ਮਾਰਨ
ਉਹ ਟਰੇ ਆਖਦੇ ਕੁਝੀ ਭਰਦੇ ਭਾਈ ਸਾਹਿਬ।
ਜਿੰਦਾ ਤਾਂ ਵਧੀਆ ਪਿਆ ਯਾਰ, ਖੁੱਲਿਆ ਕਦੋਂ ਨਹੀਂ?
ਕਿਹੜੀ ਕੰਪਨੀ ਸੀਗਾ ਇਹ? ਕੰਪਨੀ ਵੱਲੋਂ ਬਾਈ ਲਾਂਭਾ ਵਾ, ਲਾਂਭਾ ਆਏ ਆ
ਦੋਨੋਂ ਕੰਪਨੀ
ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਕਦੇ ਵੀ
ਵੀ ਤੁਹਾਡੇ, ਇੱਕ ਮਿੰਟ, ਵੀ ਤੁਹਾਡੇ ਚੱਕੇ ਜਾਮ ਹੋ ਜਾਂਦੇ, ਠੀਕ ਆ, ਇਹਨੂੰ ਜੰਗ ਪੈ ਗਈ ਤੇ ਜਿੰਦਾ ਜਮਾਂ ਹੀ ਜਾਮ ਹੋ ਗਿਆ, ਠੀਕ ਆ।
ਤੇ ਕਹਾਂ ਤੁਹਾਨੂੰ ਅਸੀਂ ਜਾਮ ਕਰ ਦੇਣਾ।
ਤੇ ਤੁਹਾਡੀ ਸਹੂਲਤ ਕਹੀ ਜਾਂਦਾ, ਫਾਇਦਾ ਤੁਹਾਡੇ ਜਿੰਦੇ ਦਾ ਇਹ ਆ ਕਿ 6 ਲੇਅਰ ਲੇਵਰਸ ਆ ਖਣੀ, ਇਹ ਲੇਅਰ ਹੀ ਆ ਵਾਈ ਦੀ, ਮੈਂ ਕਹਿੰਦਾ ਲੇਅਰ ਹੀ ਲੱਗਦੀਆਂ ਆਹ ਲੰਗਾ ਵੀ ਇੰਨਾ ਮੋਟਾ ਤੇ, ਪਰ ਨਹੀਂ ਬਾਈ ਕਾਮਯਾਬ ਨਹੀਂ ਜਿੰਦਾ ਤੁਹਾਡਾ।
ਕਿ ਵੱਢਿਆ ਜਾਂਦਾ ਨਹੀਂ। ਯੂ ਬਣਾਈ ਪਈ।
ਆਲੂ ਫਿਰ ਕਵਾੜ ਚ ਹੋ ਗਿਆ
ਇੰਨਾ ਮੋਟਾ
ਆ ਜਿੰਦਾ is best, ਇਹਦੀ ਪ੍ਰਮੋਸ਼ਨ ਕਰਾਂਗੇ ਜੇ ਜਿੰਦਾ is best.
ਆ ਵੇਖ ਬੱਚੇ ਯਾਰ ਕਿਵੇਂ ਵਿਚਾਰੇ ਯਾਰ, ਦੱਸ ਯਾਰ। ਬਸ ਦੋ ਕੁਝ ਮਿੰਟ ਮਾਰੇ ਕਰਾਂ ਦੀ। ਮੈਨੂੰ ਦੂਜੇ ਬੱਚੇ ਨੂੰ ਬੁਖਾਰ ਸੀ ਕੱਲ, ਮੈਂ ਦਵਾਈ ਦਿੱਤੀ
ਮੈਨੂੰ ਵੀ ਬੁਖਾਰ ਸੀ।
ਹੈ। ਤੈਨੂੰ ਵੀ ਦਵਾਈ ਦੇ ਦਿੰਦੇ, ਉਹ ਕਬੂਤਰ ਵਾਲੇ ਵੀ ਦੇ ਦਿੰਦੇ।
ਦੇਖੋ ਜੀ ਕਿੰਨੇ ਭੁੱਖੇ ਸੀ ਵਿਚਾਰੇ, ਉਹ ਵੀ ਦੇਖੀ ਜਾਂਦੇ ਕਦੋਂ ਜਿੰਦਾ ਵੱਢਿਆ ਜਾਵੇ, ਸਾਨੂੰ ਕਦੋਂ ਆਜ਼ਾਦੀ ਮਿਲੇ।
ਖਾਓ ਖਾਓ ਖਾਓ। ਉਹਨਾਂ ਨੂੰ ਪਤਾ ਸੀ ਬਾਹਰ ਬੰਦੇ ਤਾਂ ਹੈਗੇ ਆ, ਪਰ ਬਾਹਰ ਖੋਲ ਕੇ ਅੰਦਰ ਦਾਣੇ ਨਹੀਂ ਰੱਖਦੇ, ਪਤਾ ਨਹੀਂ ਕੀ ਚੱਕਰ ਆ।
ਪਟਾਕੇ ਹੀ ਪਾਈ ਜਾਂਦੇ ਜਿੰਦੇ ਦੇ।
ਇੱਕ ਉਹ ਅੱਡਾ ਫਿਰਦਾ ਬਈ, ਤੇਰੇ ਵਾਲਾ ਲੱਗਦਾ ਇਹ, ਇੱਕ ਆ ਜਾਂਦਾ।
ਹਾਂ
ਮੈਂ ਵੀ ਜਾਲ ਚ ਪਈ ਮੁੜ ਕੇ ਮੈਂ ਲਾਹ ਤੇ ਯਾਰ, ਮੈਂ ਤਾਂ ਮੀਂਹ ਆ ਗਿਆ ਸੀ।
ਕਿਉਂ? ਅੱਛਾ, ਨਹੀਂ ਮੀਂਹ ਤਾਂ ਨਾ ਦਿਖਾਉਣਾ ਚਾਹੀਦਾ ਇਹਨਾਂ ਨੂੰ,
ਜਦੋਂ ਬਿਮਾਰ ਹੋ ਗਿਆ ਤਾਂ ਕਹਿ ਦੇਣਾ ਪ੍ਰਭੂ।
ਉਹ ਨਹੀਂ ਹੁੰਦਾ ਇਹਨਾਂ ਨੂੰ। ਚਲੋ ਭਰਦੇ ਫਿਰ ਕੁਝ ਰੱਖਦੇ ਕਰਾਂ ਦੀ।
ਦੋ ਵਜੇ ਬਾਰੀ ਕਦ ਲਈ ਜਾਣਾ।
ਨਹੀਂ ਠੀਕ ਆ। ਉਹਨੇ ਆਪਦੇ ਕਬੂਤਰਾਂ ਦੀ ਵੀ ਇੰਨੀ ਸੇਵਾ ਕਰਦਾ ਕਿ ਮੇਰੇ ਮੂਹਰੇ ਐ ਇੰਨਾ ਕੁਛ ਕਰਦਾ।
ਵੀਡੀਓ ਦੇਖੀ ਬਹੁਤ ਅੱਜ ਤੌੜੀਆਂ ਭਰੀਆਂ ਧੋਈ। ਨਹੀਂ ਸੱਚੀ
ਚੱਲ ਠੀਕ।
ਧੋ ਗਏ ਅੱਜ
ਮੈਂ ਡੇਲੀ ਐਂ ਕਰਦਾ, ਧੋ ਧੋ ਕੇ ਭਰਦਾ ਯਾਰ।
ਤੇ ਘਾਹ ਦੇਖੋ ਜੀ ਇੰਨਾ ਇੰਨਾ ਉੱਗਿਆ ਪਿਆ ਤੇ ਵੱਢਣਾ ਕਿਤੇ।
ਅੱਛਾ, ਨਹੀਂ ਫੇਰ ਠੀਕ ਹੈ। ਇਹ ਇੱਥੇ ਹੀ ਪਤਾ ਲੱਗਦਾ ਘਾਹ ਤਾਂ ਬਾਈ ਬੜਾ ਯਾਰ, ਇੱਧਰ ਵੀ ਤੇ ਉੱਧਰ ਵੀ।
ਉਹਨਾਂ ਨੇ ਕਦੋਂ ਦਾ ਵਾਅਦਾ ਕੀਤਾ ਹੋਇਆ, ਵੱਢਦਾ ਹੀ ਨਹੀਂ।
ਹਾਂ
ਚਪੇੜੇ ਨਾ ਖਾ ਲਿਓ।
ਉਹੀ ਦੀਆਂ ਗੱਲਾਂ।
ਨਹੀਂ ਚੱਲ ਕੋਈ ਨੀ। ਚੱਲ ਗੱਲ ਸੁਣ ਮੇਜਰਾ, ਇਹ ਤਾਂ ਵਾਅਦਾ ਬਈ ਇਹਨੇ ਕੀਤਾ ਆਪਣੇ ਨਾਲ, ਇਹ ਥੋੜਾ ਥੋੜਾ ਕਰਕੇ।
ਨਹੀਂ ਯਾਰ ਮੇਰੀ ਇੱਕ ਮਿੰਟ ਰੁਕ।
ਮੈਂ ਤਾਂ ਹੀ ਕਹਿੰਦਾ ਇੰਨਾ ਤਾਂ ਉਹ ਨਾ ਕਰ ਬਾਈ, ਥੋੜਾ ਥੋੜਾ ਕਰਕੇ ਕੁਛ ਤਾਂ ਮੈਂ ਆਪ ਕੁੱਕੜਾਂ ਨੂੰ ਆਪ ਇੱਥੇ ਵੀ ਸੀਗਾ ਉਰਲੇ ਪਾਸੇ। ਇਹ ਮੈਂ ਉਹ ਲੈ ਚੜਾ ਇੱਧਰ ਡਾਈ ਪਤਾ ਮੈਂ
ਤੇ ਆਪਾਂ ਕੁੱਕੜੀ ਮੋਟਰ ਤੇ ਚੜਾ ਦਿੰਨੇ ਉੱਚੋ।
ਛਾਲਾਂ ਮਾਰਨੀਆਂ ਉਹਨਾਂ ਨੇ।
ਕੁੱਕੜ ਉਹੀ ਦਾ ਬਿੱਲੀ ਨੇ ਭੜਕਾ ਕੇ ਲੈ ਜਾਣਾ।
ਹੋਰ।
ਹਾਂ, ਕੁੱਕੜੀ ਕੋਠੇ ਤੇ ਚੜਾ ਦਿੰਨੇ ਆ ਵੀ ਖੇਚਲ।